ਸਾਰਿਆਂ ਨੂੰ ਪਹਿਲਾਂ ਤਾਂ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਖੜੇ ਆ ਰਾਜੂ ਸਿੰਘ ਬਰਾੜ ਦੇ ਘਰੇ, ਪਿੰਡ ਛੱਤਿਆਣੇ। ਤੇ ਅੱਜ ਇੱਥੇ ਜੋ ਤੁਹਾਨੂੰ ਇੱਕ ਆਪਾਂ ਚੀਜ਼ ਦਿਖਾ ਰਹੇ ਕਿ ਗ੍ਰਾਈਂਡ ਕਰਨ ਵਾਲੀ ਮਸ਼ੀਨ ਹੈ। ਕੋਈ ਵੀ ਬੀਜ ਜਿਹੜਾ ਗ੍ਰਾਈਂਡ ਕਰਾਉਣਾ ਹੋਵੇ, ਠੀਕ ਹੈ, ਵੀ ਉਹ ਕਰਾ ਸਕਦਾ। ਬਾਕੀ ਜਿਹੜਾ ਵੀ ਆਪਣਾ ਬੀਜ ਹੁਣ ਕੋਈ ਘਰ ਦਾ ਤਿਆਰ ਕੀਤਾ ਜਾਵੇ, ਉਹਦੇ ਵਰਗੀ ਰੀਸ ਨਹੀਂ ਹੈ ਨਾ। ਵਿੱਚ ਆਪਾਂ ਮੁੱਲ ਲਿਆਉਂਦੇ ਆ, ਮੁੱਲ ਆਪਾਂ ਨੂੰ ਪੈਂਦਾ ਦੁੱਗਣਾ ਮਹਿੰਗਾ, ਤੇ ਉਹੀ ਬੀਜ ਹੈ ਜੋ ਘਰੇ ਤਿਆਰ ਕੀਤਾ ਜਾਂਦਾ। ਨਾਲੇ ਆਪਦੇ ਬੀਜ ਦਾ ਵੀ ਐਂ ਆਪਾਂ ਨੂੰ ਭਰੋਸਾ ਹੁੰਦਾ ਹਨਾ ਵੀ ਆਪਦਾ ਬੀਜ ਆ ਯਾਰ, ਵੀ ਇਹ ਸਹੀ ਉੱਗਰਿਆ। ਪਿਛਲੀ ਵਾਰੀ ਵੀ ਝਾੜ ਜਿਹੜਾ ਉਹ ਵਧੀਆ ਦਿੱਤਾ। ਤੇ ਬਾਈ ਜੀ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਕੀ ਨਾਂ ਜੀ ਆਪਣਾ?
ਬਾਈ ਜੀ।
ਠੀਕ ਹੈ, ਪਿੰਡ ਕਿਹੜਾ ਜੀ?
ਪਿੰਡ ਰਾਇਕੇ ਖੁਰਦ ਬਾਈ ਜੀ।
ਰਾਇਕੇ ਖੁਰਦ ਬਠਿੰਡਾ।
ਹਾਂਜੀ।
ਠੀਕ ਹੈ, ਨਾਂ ਤੇ ਆਪਣਾ ਪਤਾ ਦੱਸ ਦਿਓ ਪੂਰਾ।
ਪਿੰਡ ਰਾਇਕੇ ਖੁਰਦ, ਉਰਫ ਚੱਕ ਦਾਨੇ ਬਾਈ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਤੇ ਆਜੋ ਅੱਗੇ ਬਾਈ ਜੀ, ਜਿਹੜੀ ਮਸ਼ੀਨ ਹੈ ਬਾਈ, ਠੀਕ ਹੈ, ਇਹਦੇ ਬਾਰੇ ਸਾਨੂੰ ਸਮਝਾਇਓ ਜੀ, ਇਹ ਕਿਵੇਂ ਮੰਨ ਲਓ ਗ੍ਰਾਈਂਡ ਕਰਦੀ ਹੈ ਵੀ ਇਹ ਕਿਵੇਂ ਉਹ ਕਰਦੀ ਹੈ ਕੰਮ ਕਾਰ, ਹੈ ਨਾ?
ਹਾਂਜੀ। ਇਹ ਬਾਈ ਜੀ ਕਣਕ ਦਾ ਬੀਜ ਗ੍ਰਾਈਂਡ ਕਰਨ ਵਾਲੀ ਮਸ਼ੀਨ ਹੈ। ਵੈਸੇ ਸਾਰੀਆਂ ਫਸਲਾਂ ਦੇ ਬੀਜ ਗ੍ਰਾਈਂਡ ਹੁੰਦੇ ਆ, ਜ਼ਿਆਦਾਤਰ ਸੀਜ਼ਨ ਵਿੱਚ ਕਣਕ ਦਾ ਹੀ ਲੱਗਦਾ ਹੈ।
ਠੀਕ ਹੈ, ਹਾਂ ਹਾਂ,
ਉਹਦਾ ਇਹ ਟੋਟਾ ਅੱਡ ਕਰ ਦਿੰਦੀ, ਮੱਖੀ ਅੱਡ ਕਰ ਦਿੰਦੀ, ਭੁੰਡੀ ਅੱਡ ਕਰ ਦਿੰਦੀ ਹੈ।
ਠੀਕ ਹੈ, ਵੀ ਤਿੰਨੇ ਚੀਜ਼ਾਂ ਅੱਡੋ ਅੱਡ ਕਰ ਦਿੰਦੀ ਆ।
ਹਾਂਜੀ ਹਾਂਜੀ। ਚਾਰ ਵਰਾਇਟੀਆਂ ਹੁਣ ਦੀਆਂ ਪਿੱਛੇ ਤੇ ਵੇਸਟਿੰਗ ਨਾਲ ਪੰਜਵਾਂ ਫਾਈਨਲ ਸੀਡ ਆਈ ਜਾਂਦਾ ਜੀ ਵੀਰੇ।
ਅੱਛਾ, ਜਿਹੜਾ ਕਹਿੰਦਾ ਇੱਥੇ ਆਈ ਜਾਂਦਾ ਤੇ ਪੰਜਵੇਂ ਫਲੋਰ ਜਾ ਕੇ ਕੱਢਦੀ ਆ ਫਾਈਨਲ
ਹਾਂਜੀ ਹਾਂਜੀ। ਇਹ ਟੌਪ ਦੀ ਮਸ਼ੀਨ ਹੈ ਜੀ ਆਪਣੀ, ਜੈਡ ਵਾਲੀ ਵੱਜਦੀ ਹੈ।
ਪੈਟਰਨ।
ਦੋ ਵਾਰੀ ਬੀ ਇਹ ਵੀ ਛਣ ਕੇ ਆਉਂਦਾ ਜੀ।
ਠੀਕ ਹੈ, ਇਹ ਬਾਈ ਆਪਣਾ ਬਾਹਰੋਂ ਮੰਗਾਈ ਹੋਈ ਹੈ ਕਿ ਇੱਥੋਂ ਪੰਜਾਬ 'ਚ ਆਪ ਤਿਆਰ ਕੀਤੀ ਹੋਈ ਹੈ?
ਮੇਰੇ ਕੋਲ ਟੋਟਲ ਤਿੰਨ ਮਸ਼ੀਨਾਂ। ਨਹੀਂ ਬਾਈ ਜੀ, ਇਹ ਆਪਣੇ ਅੰਬਾਲੇ ਬਣਦੀਆਂ ਜੀ ਇਹ।
ਠੀਕ ਹੈ, ਅੰਬਾਲੇ ਬਣਦੀ ਹੈ।
ਹਾਂਜੀ।
ਤੇ ਆਪਣੇ ਇਲਾਕੇ 'ਚ ਮੈਨੂੰ ਲੱਗਦਾ ਇਹ ਸੋਢੀ ਹੋਊਗੀ।
ਮੇਰੇ ਕੋਲੇ ਤਿੰਨ ਮਸ਼ੀਨਾਂ ਬਾਈ ਜੀ, 10 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ ਜੀ।
ਅੱਛਾ,
ਦੋ ਮਸ਼ੀਨਾਂ ਪਹਿਲਾਂ ਮੇਰੀਆਂ, ਉਹ ਅੱਡ ਅੱਡ ਚੱਲੀ ਜਾਂਦੀਆਂ, ਤੀਜੀ ਮਸ਼ੀਨ ਇਹ ਤੇ ਮੈਂ ਆਪ ਹੁੰਦਾ ਨਾਲ ਬਾਈ।
ਇਹ ਤੇ ਆਪ ਹੁੰਨੇ ਆ।
ਹਾਂਜੀ।
ਤੇ ਇੱਕ ਬਾਈ ਜੀ ਗੱਲ ਸੁਣ ਲਓ, ਠੀਕ ਹੈ, ਜੇਕਰ ਕਿਸੇ ਨੇ ਵੀ ਕੰਮ ਕਰਾਉਣਾ ਹੋਇਆ ਨਾ, ਬੰਦਾ ਵੇਖ ਕੇ, ਕੁਆਲਿਟੀ ਵੇਖ ਕੇ ਕਰਾਓ। ਮਸ਼ੀਨਾਂ ਵਾਲੇ ਹੋਰ ਵੀ ਬਥੇਰੇ ਫਿਰਦੇ ਨੇ, ਆਪਾਂ ਇਹ ਕਹਿੰਦੇ, ਪਰ ਇਹ ਬੰਦਾ ਆਪ ਮਿਹਨਤ ਕਰਦਾ, ਜਿਹੜਾ ਕਿ ਬੰਦਾ ਆਪ ਮਸ਼ੀਨ ਚਲਾਉਂਦਾ ਉਹਨੂੰ ਨੌਲੇਜ ਹੋਊਗੀ, ਠੀਕ ਹੈ, ਨਾ ਕਿ ਜਿਹੜਾ ਬੰਦਾ ਮੰਨ ਲਓ ਡਰਾਈਵਰ ਨੂੰ ਛੱਡਦਾ ਜਾਂ ਕਿਸੇ ਨੂੰ, ਉਹਨੂੰ ਆਪ ਨੂੰ ਨੌਲੇਜ ਨਹੀਂ ਹੁੰਦੀ। ਇਹ ਗੱਲ ਤਾਂ ਮੰਨਦਾ ਨਾ ਬਈ, ਠੀਕ ਹੈ ਨਾ?
ਮੇਰੇ ਨਾਲ ਤਿੰਨ ਡਰਾਈਵਰ ਰੱਖੇ ਤਿੰਨਾਂ ਮਸ਼ੀਨਾਂ ਤੇ, ਇੱਕ ਡਰਾਈਵਰ ਦੇ ਮੈਂ ਨਾਲ ਹੁੰਦਾ ਜੀ ਹਰ ਟਾਈਮ।
ਠੀਕ ਹੈ, ਤੇ ਆਜੋ ਬਈ ਅੱਗੇ ਆਪਾਂ ਮਾੜੇ ਬੀਜ ਵਿਖਾ ਦਈਏ ਬਈ।
ਮੰਨ ਲਓ ਕਿਸੇ ਦੇ ਮੰਨ ਲਓ ਕਿਸੇ ਮਸ਼ੀਨ ਤੋਂ ਹੁੰਦਾ ਕੋਈ। ਹਾਂਜੀ ਹਾਂਜੀ ਬਾਈ, ਦਿਖਾਓ ਜੀ।
ਆਹ ਫਾਈਨਲ ਬੀਜ ਆ ਨਾ ਇਹ, ਆਓ ਬਈ ਮੇਰੇ, ਆਹ ਵੇਖੋ, ਬਿਲਕੁਲ ਵੀ ਜਿਹੜਾ ਟੋਟਾ ਉਹ 1% ਵੀ ਹੈ ਨਹੀਂ, ਜਿਹੜਾ ਮੋਟਾ ਮੋਟਾ ਬੀਜ 101% ਜਿਹੜਾ ਵੀ ਇਹ ਉੱਗਰਨ ਵਾਲਾ ਹੈ, ਵੀ ਇਹਦੇ 'ਚ ਇਹ ਨਹੀਂ ਵੀ ਦਾਣਾ ਕੋਈ ਰਹਿ ਜੂਗਾ ਨਾ ਉੱਗਰਨ ਨੂੰ।
ਹਾਂਜੀ ਹਾਂਜੀ ਬਾਈ। ਹਾਂਜੀ।
ਤੇ ਆਜੋ ਅੱਗੇ ਤੁਹਾਨੂੰ ਦੂਜਾ ਵੀ ਵਿਖਾਉਂਦੇ ਆਪਾਂ। ਆਹ ਬਾਈ ਜੀ ਵੇਖੋ, ਇੱਥੋਂ ਵੀ ਫਰੰਟ ਇੱਥੋਂ ਪਾਸ ਹੋ ਕੇ ਆਉਂਦਾ।
ਆਹ ਫਾਈਨਲ ਸੀਡ ਆ ਗਿਆ ਜੀ।
ਠੀਕ ਹੈ, ਇੱਧਰ ਬਾਈ ਲਾਈ
ਇਹ ਮੱਛੀ ਤੇ ਹਲਕਾ ਦਾਣਾ ਆ ਜਾਣਾ ਜੀ ਇੱਥੇ।
ਠੀਕ ਆ, ਆਹ ਦੇਖੋ ਬਈ, ਤੇ ਜਿਹੜਾ ਹਲਕਾ ਦਾਣਾ ਉਹ ਇੱਧਰ ਕੱਢ ਦੇਣਾ।
ਇੱਥੇ ਮੱਛੀ ਤੇ ਹਲਕਾ ਦਾਣਾ, ਜਿਹੜੇ ਦਾਣੇ 'ਚ ਵਜਨ ਘੱਟ ਹੁੰਦਾ ਜੀ।
ਤੇ ਆਹ ਫਲੋਰ 'ਚ ਬਈ।
ਇਹਦੇ ਕੋਲੇ ਦੂਸਰੀ ਜਾਲੀ ਦਾ ਦੁਬਾਰੇ ਗ੍ਰੈਂਡ ਹੋ ਕੇ ਆਈ ਜਾਂਦੀ ਹੈ, ਇੱਥੇ ਬਰੀਕ ਕਣਕ ਨਿਕਲ ਜਾਂਦੀ ਹੈ ਜੀ।
ਠੀਕ ਹੈ, ਤੇ ਟੀਕੇ ਚ
ਇੱਥੇ ਕੀ ਚਾਹੀਦਾ ਜੀ? ਮੱਛੀ ਘੁੰਡੀ ਬੰਦਾ ਜੀ, ਜਿਹੜਾ ਜਮਾ ਹਲਕਾ ਆ ਗਿਆ ਆਪਣਾ ਘੁੰਡੀ ਬੰਦਾ ਜੀ। ਆਹ ਮੋਟਾ ਡੱਕਾ ਨਿਕਲ ਜਾਣਾ ਜੀ।
ਇਹ ਮੋਟਾ ਡੱਕਾ ਤੇ ਜਿਹੜਾ ਉਹ ਬਈ ਉਹ ਆਪਾਂ ਨਿਕਲ ਜਾਣਾ ਹਨਾ,
ਹਾਂਜੀ, ਇੱਥੇ ਆ ਗਈ ਬਰੀਕ ਕਣਕ 4 ਨੰਬਰ ਤੇ ਜੀ।
ਇੱਥੇ ਜਿਹੜੀ ਬਰੀਕ ਦਾ ਬਿਲਕੁਲ
ਬਰੀਕ ਬਰੀਕ ਜਿੰਨਾ ਟੋਟਾ ਜਿਹੜਾ ਬਰੀਕ, ਉਹ ਪਹਿਲੀ ਜਾਲੀ ਦਾ ਮਾਲ ਛਣ ਕੇ ਇੱਥੇ ਆਈ ਜਾਂਦਾ ਜੀ, ਦੂਜੀ ਦਾ ਛਣ ਕੇ ਇੱਥੇ ਫਾਇਦੇ ਫਿਰ ਉੱਤੇ ਜਾਈ ਜਾਂਦਾ ਜੀ।
ਠੀਕ ਹੈ। ਫਾਈਨਲ ਫੀਡ ਤੇ ਆਏ ਤਾਂ ਇੱਧਰ ਨੂੰ ਕੰਮ ਸਾਰੇ ਇਹਦੇ ਚ ਬੀਜ ਪੈਂਦਾ ਬਈ ਇੱਥੋਂ ਉਹ ਫਲੋਰ ਰਾਹੀਂ ਜਿਹੜਾ ਮਾੜਾ ਮੋਟਾ ਕੋਈ ਹੈਗਾ ਗੰਦ ਮਿਲ ਉੱਧਰ ਕੱਢੀ ਜਾਂਦੀ ਆ।
ਹਾਂਜੀ, ਇੱਧਰ ਵੀ ਪੈਂਦਾ ਜੀ। ਹਾਂਜੀ, ਆਹ ਤਾਂ ਪੂਰਾ ਐਡਰੈਸ ਆ ਇਹ ਪ੍ਰੋਪਰ ਮੰਨ ਲਓ ਹਾਂਜੀ।
ਹਾਂ, ਇਹ ਬਾਈ ਜੀ ਸਾਰਿਆਂ ਨੂੰ ਪਹਿਲਾਂ ਤਾਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇਕਰ ਕਿਸੇ ਨੇ ਹਜੇ ਕਣਕ ਹਰੇਕ ਨੇ ਬੀਜਣੀ ਆ ਹਨਾ, ਤੇ ਕੰਮ ਪੂਰਾ ਫੁੱਲ ਜੋਰਾਂ ਸ਼ੋਰਾਂ ਤੇ ਆ।
ਹਾਂਜੀ ਹਾਂਜੀ, ਚੱਲੀ ਜਾਂਦੀ ਪਿਆ ਜੀ,
ਇਹਦੇ 'ਚ ਇਹ ਫਾਇਦਾ ਵੀ ਜਿਹੜਾ ਆਪਾਂ ਸੇਠਾਂ ਨੂੰ ਮੰਡੀ ਉਲਟਾ ਕੇ ਆਉਣੇ ਆ ਨਾ, ਠੀਕ ਹੈ, ਇੱਥੇ ਜਿਹੜਾ ਆਪਣਾ ਟੋਟਾ ਰਹਿ ਗਿਆ ਹਨਾ, ਜਾਂ ਕੋਈ ਮੰਨ ਲਓ ਬਰੀਕ ਦਾਣਾ ਰਹਿ ਗਿਆ, ਜਾਂ ਕੋਈ ਜਿਹੜਾ ਹਲਕਾ ਦਾਣਾ ਹਨਾ, ਉਹ ਆਪਣੇ ਕੰਮ ਆ ਜਿਹੜਾ ਆਪਾਂ ਦਾਣਾ ਵੀ ਪਾ ਸਕਦੇ ਆ ਪਸ਼ੂਆਂ ਨੂੰ ਜਾਂ ਵੀ ਕਿਸੇ ਵੀ ਕੰਮ, ਠੀਕ ਹੈ, ਵੀ ਉਹ ਆਪਣੇ ਕੰਮ ਆਉਂਦਾ, ਅਰਥ ਆਉਂਦਾ, ਠੀਕ ਹੈ।
ਆਉਂਦੀ ਹੈ ਬਾਈ, ਸਾਰਾ ਕੰਮ ਆਉਂਦਾ।
ਜਿਹੜਾ ਆਪਾਂ ਬੀਜ ਮੰਨ ਲਓ 4000 ਨੂੰ 5000 ਨੂੰ ਮੰਡੀੋਂ ਲੈ ਕੇ ਆਉਣੇ ਆ, ਉਹਦੇ ਨਾਲੋਂ 100 ਗੁਣਾ ਚੰਗਾ, ਕਿਉਂਕਿ ਇਹਦੇ ਵਿੱਚ ਤਸੱਲੀ ਆ, ਠੀਕ ਹੈ। ਬਾਕੀ ਜਿਹੜਾ ਆਪਦਾ ਗ੍ਰਾਈਂਡ ਕਰਾਈਏ ਜਾਂ ਉਹਨਾਂ ਜਿੰਨੀ ਕਿ ਇਹਦੀ ਕਿਰਾਇਆ ਬਣਨਾ ਪਾਈਦਾ, ਉਹਨਾਂ ਦਾ ਆਪਾਂ ਨੂੰ ਉਹਦੇ ਚ ਫਾਇਦਾ ਹੋ ਜਾਣਾ।
ਇੱਕ ਤਰ੍ਹਾਂ ਦੇ ਮੈਂ ਪੱਲਿਓਂ ਪੈਸੇ ਬਾਈ ਜੀ ਨੂੰ ਬਚਾ ਕੇ ਦੇ ਰਿਹਾ। ਕਈ ਕਿਸਾਨ ਕਹਿੰਦੇ ਮੈਨੂੰ ਵੀ 5 ਕਿਲੋ ਵੱਧ ਪਾ ਦਿਓ, ਅਸੀਂ 5 ਕਿਲੋ ਕਣਕ ਕਿੰਨੇ ਦੀ ਹੋ ਗਈ?
ਹਾਂ ਹਾਂ ਹਾਂ
ਹੁਣ 25 ਰੁਪਏ ਰੇਟ ਹੈ, ਹੱਥੋਂ ਸਿੱਧਾ ਚੱਲੀ ਜਾਂਦਾ ਕਣਕ ਦਾ।
ਹਾਂ, ਜਮਾ
5 ਕਿਲੋ ਕਿੰਨੇ ਦੀ ਹੋ ਗਈ? 125 ਰੁਪਏ ਦੀ ਹੋ ਗਈ।
5 ਕਿਲੋ 125
ਤੇ ਮੈਂ 150 ਰੁਪਏ ਲੈਣਾ ਕੁਆਂਟਲ ਦਾ।
ਹਾਂ,
ਇੱਕ ਕੁਆਂਟਲ ਦੇ ਕਿੰਨੇ ਕਿੱਲਿਆਂ ਦਾ ਨਿਕਲੂਗਾ? 2 ਕਿੱਲਿਆਂ ਦਾ ਜੀ।
2 ਕਿੱਲਿਆਂ ਦਾ
ਉਧਰ ਤੁਸੀਂ ਕਿੰਨੇ ਰੁਪਏ ਪਏ?
ਉਧਰ ਲਾ ਲਓ 100
ਸਾਰੇ 100 ਤੇ ਨਾ 65 70 ਰੁਪਏ ਪਏ, ਕਿੰਨੇ? 65 70 ਰੁਪਏ, 65 70 ਰੁਪਏ ਕਿੱਲਾ ਪਊਗਾ।
ਹਾਂ, 65 70 ਰੁਪਏ,
ਤੇ 5 ਕਿਲੋ ਕਿੱਲੇ ਦੀ ਕਿੰਨੇ ਨੱਪਣਾਂਗੇ? 125, 125 ਤੇ 65 ਘਟਾ ਦਿਓ,
125, ਠੀਕ ਹੈ, ਰਹਿ ਗਏ 75।
75 70 75 ਇਹ ਮੰਨ ਕੇ ਚਲੋ, ਇਹ ਮੈਂ ਪੱਲਿਓਂ ਅਗਲੇ ਦੇ ਬਚਾ ਕੇ ਦੇ ਰਿਹਾ ਇੱਕ ਤਰ੍ਹਾਂ ਦੀ।
ਹਾਂ, ਠੀਕ ਹੈ। ਤੇ ਆਪਣਾ ਬਈ ਕੁਆਂਟਲ ਦਾ ਕੀ ਹਿਸਾਬ ਕਿਤਾਬ ਆ ਰੇਟ?
ਕੁਆਂਟਲ ਦਾ ਬਈ ਆਪਣਾ 150 ਰੁਪਏ ਰੇਟ ਹੈ। ਇੱਧਰ ਜਿਹੜੀਆਂ ਮੁਰਸਰ ਚ ਮਸ਼ੀਨਾਂ ਚੱਲਦੀਆਂ, ਮੇਰੇ ਕੋਲ ਕੰਮ ਹੈ, ਕਿੰਨੇ ਹੁਣ ਇੱਧਰ ਚੱਲੀ ਜਾਂਦੀਆਂ।
ਠੀਕ ਹੈ,
ਮੇਰੇ ਆਪਦੇ ਕਿੰਨਾ ਕਿੰਨੇ 130 ਰੁਪਏ ਰੇਟ ਹੈ, ਉਧਰ ਰੇਟ 130 ਰੁਪਏ ਹੈ।
ਠੀਕ ਹੈ,
ਬਠਿੰਡੇ ਵਰਗੇ ਚ ਮਸ਼ੀਨਾਂ ਸਾਡੇ ਨਹੀਂ ਆ।
ਠੀਕ ਹੈ। ਤੇ ਆਉਣ ਜਾਣ ਦਾ ਕਿਰਾਏ ਦਾ ਕੋਈ?
ਉਹ ਕੋਈ ਨਹੀਂ, ਇਹ ਬਈ ਸਾਰਾ ਮੇਰਾ ਹੋਊਗਾ ਆਪਦਾ, ਉਹ ਆਪਦਾ ਮੇਰਾ।
ਠੀਕ ਹੈ, ਉਹ ਆ 125 ਰੁਪਏ ਉੱਤੇ ਦੋਨੋਂ ਲੈ
ਹਾਂ, ਉੱਤੇ ਕਿਤੇ ਕੁਆਂਟਲ ਦੇ ਲੈਣੇ ਆ ਤੇ ਕੱਚੇ ਮਾਲ ਦਾ ਸਾਡਾ ਰੇਟ ਹੈ। ਜਿਹੜੇ ਡਰਮ 'ਚ ਕਣਕ ਪੈਣੀ ਅਸੀਂ ਉਹ ਤੋਲਣੀ ਹੈ।
ਅੱਛਾ,
ਜਿਹੜੀ ਕਣਕ ਡਰਮ ਕਰਨ ਨੂੰ ਪੈਂਦੀ ਹੈ ਅਸੀਂ ਉਹਦਾ ਰੇਟ ਲੈਣਾ ਹੁੰਦਾ, ਉਹ ਤੋਲਣੀ ਹੁੰਦੀ ਹੈ।
ਹਾਂ
ਹੁਣ ਜਿਹੜੇ ਨਿਊ ਯਾਰ ਹੈ ਬਾਈ ਨੇ, ਉਹ ਮੰਨ ਲਓ ਇਹ ਬਾਈ ਨੇ 45 ਕਿਲੋ ਪਾਉਣਾ, 40 ਕਿਲੋ ਪਾਉਣਾ, ਫਿਰ ਆਪਦਾ ਗੱਟਾ ਉਹ ਅੱਡ ਤੋਲੀ ਜਾਂਦਾ ਉਧਰੋਂ, ਤੇ ਟੋਟੇ ਵਾਲਾ ਗੱਟਾ ਅੱਡ ਤੋਲੀ ਜਾਂਦਾ, ਤੋਲੀ ਮਗਰੋਂ ਜਾਂਦੇ ਸਾਰਾ ਨਾਲ ਦੀ ਨਾਲ।
ਹਾਂ, ਉਹ ਅੱਡ ਟੋਲੀ ਜਾਂਦਾ ਜੀ। ਹਾਂ,
ਬਸ ਦੋ ਬੰਦਿਆਂ ਦੀ ਲੋੜ ਹੈ ਜੀ।
ਜਿਹੜਾ ਵੀ ਆਪਦਾ ਕਰ ਰਹੇ ਆ ਬਾਈ, ਨਾਲੇ ਰੇਤਾ ਘੁੰਡੀ ਸਾਰਾ ਕੁਝ ਮੰਨ ਕੇ ਚਲੋ ਵੀ ਅੱਡੋ ਅੱਡ ਨਿਕਲ ਜਾਣਾ।
ਹਾਂਜੀ, ਉਹ ਸਾਰਾ ਮੰਨ ਕੇ ਚੱਲੋ ਅੱਡੋ ਅੱਡੀ ਨਿਕਲ ਜਾਣਾ ਜੀ। ਹਾਂਜੀ
ਨਾਲੇ ਤਾਂ ਆਟਾ ਭਿਉਣ ਦੀ ਲੋੜ ਹੈ ਨਾ, ਦਾਣਾ ਜਿਹੜਾ ਆਪਾਂ ਮੰਨ ਲਾ ਆਟਾ ਭਿਉਣੇ ਆ, ਉਹ ਚ ਪੀਹਣ ਕਰਨ ਦੀ ਕੋਈ ਲੋੜ ਨਹੀਂ।
ਹਾਂਜੀ, ਕਲੀਨ ਕਰਨ ਦੀ ਕੋਈ ਲੋੜ ਨਹੀਂ, ਦੜੀ ਦਿੱਤਾ ਸਾਰਾ ਕੁਛ ਸਾਡਾ ਨਿਕਲ ਜਾਣਾ ਜੀ।
ਠੀਕ ਹੈ, ਕੱਲਾ ਕੱਲਾ ਦਾਣਾ ਅੱਡੋ ਅੱਡ ਹੋ ਜਾਣਾ। ਠੀਕ ਹੈ, ਰੇਤਾ ਮਿੱਟੀ ਜਿਹੜਾ ਵੀ ਉਹ ਬਿਲਕੁਲ ਸਾਫ਼ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨੰਬਰ ਬੋਲ ਦਿਓ।
ਬਾਈ ਜੀ, ਮੇਰਾ ਨਾਮ ਵੀਰ ਸਿੰਘ ਹੈ, ਦੋ ਨੰਬਰ ਹੈ ਜੀ ਮੇਰੇ। ਪਹਿਲਾ ਨੰਬਰ ਹੈਗਾ 97795 ਜੀ, 69278 ਜੀ। ਦੂਜਾ ਨੰਬਰ ਹੈਗਾ 82642 ਜੀ, 69278 ਜੀ।
ਤੇ ਸਾਰੇ ਵੀਰਾਂ ਦਾ ਧੰਨਵਾਦ, ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਤੁਹਾਡਾ ਵੀ ਧੰਨਵਾਦ ਬਾਈ ਜੀ, ਤੁਸੀਂ ਵੀ ਆਪਦਾ ਕੀਮਤੀ ਸਮਾਂ ਕੱਢ ਕੇ ਸਾਡੀ ਵੀਡੀਓ ਬਣਾਉਣ ਆਏ।
ਬਹੁਤ ਧੰਨਵਾਦ ਜੀ, ਕੋਈ ਚੱਕਰ ਨਹੀਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਬਹੁਤ ਧੰਨਵਾਦ ਬਾਈ ਜੀ।